ਇਹ ਸਰ, ਸੈਲਰ ਮਾਲਕ ਇੰਦਰਪਾਲ ਜੀ ਬੋਲ ਰਹੇ ਹੋ?
ਹਾਂਜੀ।
ਹਾਂਜੀ ਭਰਾ ਜੀ, ਕੀ ਹਾਲ ਚਾਲ, ਠੀਕ ਠਾਕ ਹੋ?
ਵਧੀਆ ਜੀ।
ਸਰ, ਨਿਊਜ਼ ਚੈਨਲ ਤੋਂ ਗੱਲ ਕਰ ਰਿਹਾ ਸੀਗਾ, ਰਵੀ ਵਰਮਾ।
ਹਾਂਜੀ ਹਾਂਜੀ ਵਰਮਾ ਜੀ।
ਭਰਾ ਜੀ, ਬੇਨਤੀ ਸੀਗੀ, ਜਿਹੜੇ ਆਪਣੇ ਸੈਲਰ ਦੇ ਮੂਹਰੇ ਟਰੱਕ ਖੜ੍ਹੇ ਹੁੰਦੇ ਆ ਸਰ, ਇਸ ਸੰਬੰਧੀ ਤੁਹਾਡਾ ਇੱਕ ਪੱਖ ਲੈਣਾ ਸੀਗਾ।
ਇਹੀ ਆ ਵੀ ਤੁਸੀਂ ਇੰਸਪੈਕਟਰ ਸਾਹਿਬ ਨਾਲ ਗੱਲ ਕਰੋ ਜਾਂ ਯੂਨੀਅਨ ਨਾਲ ਗੱਲ ਕਰੋ ਵੀ ਸਾਡੇ ਕੋਲੇ ਘੱਟ ਟਰੱਕ ਆਉਣ, ਜਿਹਦੇ ਨਾਲ ਅਸੀਂ ਉਹਨਾਂ ਦੀ ਸਮਾਈ ਕਰ ਸਕੀਏ।
ਪਰ ਸਰ, ਆਉਂਦੇ ਤਾਂ ਤੁਹਾਡੇ ਨਾਲ, ਅਸੀਂ ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦੇ ਜੀ ਤੇ ਸੈਲਰ ਵਾਲਿਆਂ ਨੇ ਦੇਖਣਾ ਕਿੱਥੇ ਲਵਾਉਣੇ ਆ, ਉਹ ਮਾਲ ਮੰਗਦੇ ਆ।
ਤੇ ਹੁਣ ਨਹੀਂ ਨਹੀਂ ਨਹੀਂ, ਅਸੀਂ ਨਹੀਂ ਦੇਖਣਾ, ਇਹ ਸਰਕਾਰੀ ਮਾਲ ਹੈ ਜੀ। ਇਹ ਉਹਨਾਂ ਨੇ ਭੇਜਣੇ ਹੁੰਦੇ ਆ, ਯੂਨੀਅਨ ਨੇ ਦੇਣੇ ਹੁੰਦੇ ਆ ਟਰੱਕ, ਇੰਸਪੈਕਟਰਾਂ ਦੀ ਡਿਮਾਂਡ ਤੇ ਦੇਣੇ ਹੁੰਦੇ ਆ, ਠੀਕ ਹੈ।
ਹੂੰ ਹੂੰ
ਉਹ ਉਸੇ ਹਿਸਾਬ ਨਾਲ ਲਿਫਟਿੰਗ ਜਿਹੜੀ ਆ ਉਹ ਹੁੰਦੀ ਹੈ ਜੀ। ਤੇ ਇਹਨਾਂ ਨੂੰ ਉਹਨਾਂ ਨੂੰ ਕਹੋ ਵੀ ਸਾਨੂੰ ਜਿਹੜਾ ਘੱਟ ਤੋਂ ਘੱਟ ਟਰੱਕ ਜਿਹੜੇ ਦੋ ਜਾਂ ਤਿੰਨ ਜਾਂ ਪੰਜ ਜਦੋਂ ਲੈ ਜਾਣ, ਮੰਡੀ 'ਚ ਰੋਕ ਲੈਣ।
ਪਰ ਸਰ ਇਹਦੇ ਸਰ ਇਹ ਤਾਂ ਸਰ ਤੁਸੀਂ ਬੇਨਤੀ ਕਰਨੀ ਨਾ ਚੀਜ਼ ਦੀ। ਦੇਖੋ, ਇੱਕ ਹੁਣ ਤੁਸੀਂ ਉਹ 'ਚੋਂ ਪ੍ਰੋਫਿਟ ਲੈ ਰਹੇ ਆ, ਜੋ ਵੀ ਸੈਲਰ 'ਚ ਆਉਣਾ ਹੈ ਜਾਂ ਸਰਕਾਰ ਪ੍ਰੋਫਿਟ ਲੈ ਰਹੀ ਆ, ਅਤੇ ਜਿਹੜੇ ਨੌਜਵਾਨਾਂ ਦੀ ਮੌਤ ਹੋ ਗਈ ਆ, ਉਹਨਾਂ ਦੇ ਵਿੱਚ ਸਰ ਕੀ ਕਸੂਰ ਸੀ?
ਹੂੰ। ਹਾਂਜੀ। ਹੂੰ।
ਜਾਂ ਜਿਹੜੇ ਰਾਹਗੀਰ ਖੱਜਲ ਹੋ ਰਹੇ ਆ, ਉਹਨਾਂ ਦਾ ਕੀ ਕਸੂਰ ਸਰ?
ਮੈਂ ਤੁਹਾਡੀ ਗੱਲ ਮੈਂ ਸਰ ਤੁਹਾਡੀ ਗੱਲ ਨਾਲ ਸਹਿਮਤ ਹਾਂ, ਪਰ ਇਹਦੇ ਬਾਰੇ ਤੁਸੀਂ ਨਾ ਯੂਨੀਅਨ ਨਾਲ ਗੱਲ ਕਰੋ ਜਿਨ੍ਹਾਂ ਦੇ ਟਰੱਕ ਹੈ ਜਾਂ ਟਰੱਕ ਆਪਰੇਟਰਾਂ ਨਾਲ ਗੱਲ।
ਸਰ, ਸਾਡਾ ਤਾਂ ਪਹਿਲੇ ਪ੍ਰੋਵੀਜ਼ਨ ਇਹ ਸੀ, ਕਿਉਂਕਿ ਤੁਹਾਡੇ ਦਰਾਂ ਦੇ ਮੂਹਰੇ ਲੱਗਦਾ, ਪਹਿਲੀ ਗੱਲ ਤੁਹਾਡੇ ਨਾਲ ਕਰਾਂਗੇ।
ਨਹੀਂ ਸਰ, ਸਾਡੀ ਮੇਰੀ ਬੇਨਤੀ ਇਹ ਹੈ ਵੀ ਤੁਸੀਂ ਨਾ ਉਹਨਾਂ ਯੂਨੀਅਨ ਨਾਲ ਗੱਲ ਕਰੋ ਜੀ।
ਅਗਰ ਤੁਸੀਂ ਜਵਾਬ ਦਿੰਦੇ ਫਿਰ। ਸਰ, ਤੁਸੀਂ ਮਿਲ ਕੇ ਔਨ ਕੈਮਰਾ ਕੁਛ ਕਹਿਣਾ ਚਾਹੁੰਦੇ ਜਾਂ ਤੁਸੀਂ ਜੋ ਰਿਕਾਰਡਿੰਗ 'ਤੇ ਕਿਹਾ ਸੀ ਇਹੀ ਚਲਾ ਦਈਏ?
ਨਹੀਂ, ਮੈਂ ਜੋ ਕੁਛ ਕਹਿ ਚੁੱਕਿਆ ਜੀ ਤੁਹਾਨੂੰ ਆਲਰੇਡੀ, ਤੁਸੀਂ ਯੂਨੀਅਨ ਨਾਲ ਗੱਲ ਕਰੋ।
ਮਿਹਰਬਾਨੀ ਜੀ, ਮਿਹਰਬਾਨੀ।
Okay, thank you.